ਮੇਰੇ ਪਿੰਡ ਦੇ ਇੰਦਰਜੀਤ ਪਤਾਸੇ ਹੋਣੀ ਖੇਡਦੇ ਹੁੰਦੇ ਉਹਨਾਂ ਦੀ ਬਹੁਤ ਚੜ੍ਹਾਈ ਹੋਈ, ਮੈਂ ਉਹਨਾਂ ਦਾ ਜ਼ਿਆਦਾ ਜ਼ਿਆਦਾ ਫੈਨ ਹੁੰਦੇ ਪਤਾਸੇ।
ਸੀਗੇ। ਹਾਂ, ਪਤਾਸਾ ਬਾਈ। ਹਾਂ ਬਾਈ ਦਾ।
ਸਾਡੀ ਰਿਸ਼ਤੇਦਾਰੀ ਵੀ ਰਲਦੀ ਹੈਗੀ, ਇੱਕ ਥਾਂ ਨਾਨਕੇ ਹੁੰਦੇ ਸੀਗੇ।
ਹਾਂ, ਮਾਸੀਆਂ ਦੇ ਪੁੱਤ ਸੀ।
ਮਾਸੀਆਂ ਦੇ ਪੁੱਤ ਸੀਗੇ। ਤੇ ਉਹ ਜਾਣਦਾ ਵੀ ਬਹੁਤ ਤਗੜੀ ਕਬੱਡੀ, ਨਾਮ ਬਹੁਤ ਜ਼ਿਆਦਾ ਸੀ ਇੰਦਰਜੀਤ ਪਤਾਸੇ ਦਾ।
ਕਿਆ ਬਾਤ, ਹਾਂ।
ਮੈਂ ਉਹਨੂੰ ਦੇਖ ਦੇਖ ਕੇ ਆਥਣ ਮੌਕੇ ਜਾਣਾ ਤਾਂ ਮੈਂ ਉਹਨੂੰ ਦੇਖਣਾ ਚੰਗੀ ਤਰ੍ਹਾਂ ਖੇਡਦੇ ਨੂੰ। ਉਹਨਾਂ ਦੀ ਪੂਰੀ ਉਹ ਤੂਤੀ ਬੋਲਦੀ ਹੁੰਦੀ ਸੀ।
ਕਰ ਲਵੇਗਾ। ਨਾਲ ਆਕਾਸ਼ ਚੱਕਰ ਤੇ ਮਣੀ ਚੱਕਰ, ਮੋਹਣੀ ਚੱਕਰ, ਉਹਨਾਂ ਵੀਰਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਆ ਗੁਰਜੀਤ ਆ ਮੁੰਡਾ ਤਖਤੂਪੁਰਾ ਸਾਹਿਬ ਦੀ ਧਰਤੀ ਦਾ, ਇਹਨੇ ਵਜਨੀ ਕਬੱਡੀ 'ਚ ਔਰ ਪਹਿਲੀਆਂ 'ਚ ਕਹਿੰਦੇ ਬੱਲੇ ਬੱਲੇ ਕਰਾਈ ਹੈ, ਪਰ ਅੱਜ ਵੇਖਾਂਗੇ ਵੀ ਮੁੰਡੇ ਲੰਮੇ ਸਮੇਂ ਬਾਅਦ ਵਾਪਸੀ ਕਰ ਗਏ ਹੈ। ਸ਼ੋਅ ਮੈਚ ਖੇਡਿਆ ਜਾ ਰਿਹਾ ਹੈ। ਆਓ ਕਹਿੰਦੇ ਤਖਤੂਪੁਰੇ ਦਾ ਮਾਘੀ ਮੇਲਾ ਤੇ ਚੰਡੋਲਾਂ ਵੀ ਘੁੰਮਦੀਆਂ। ਇਹ ਦੇਖਾਂਗੇ ਵੀ ਕੀਤੀ ਹੋਈ ਕੋਸ਼ਿਸ਼, ਗੁਰਜੀਤ ਕਹਿੰਦੇ ਤਖਤੂਪੁਰਾ ਸਾਹਿਬ ਦੀ ਧਰਤੀ ਦਾ ਕੋਸ਼ਿਸ਼ ਕਰਦਾ ਹੋਇਆ ਹੈ। ਅੰਕ ਜਿਹੜਾ ਇਹ ਇੱਥੇ ਰੱਖ। ਹਾਂ, ਹਾਂ, ਬਾ ਓਏ।
ਮੇਰੇ ਨਾਲ ਵੀਰੇ ਭਿੰਦਰ ਹੁੰਦਾ ਸੀ, ਬਲਜੀਤ ਹੁੰਦਾ ਸੀ।
ਹਾਂ, ਬਲਜੀਤ, ਭਿੰਦਰ।
ਹੈਪੀ ਸੀ ਮੈਂਟੂ ਸੀ, ਹਰਜਿੰਦਰ ਸੀ।
ਜੀ।
ਅਸੀਂ ਛੇ ਸੱਤ ਜਣੇ ਹੁੰਦੇ ਸੀ ਮੇਰੇ ਨਾਲ ਦੇ।
ਹਾਂਜੀ।
ਵੀ ਜਾਂਦਾ ਕੋਈ ਮੇਲਾ ਇਹੋ ਜਿਹਾ ਹੈ ਹੀ ਨਹੀਂ ਵੀ ਜਿੱਥੇ ਨਾ ਖੇਡੇ ਹੋਵੇ ਤੇ ਨਾ ਜਿੱਤਿਆ ਹੋਵੇ।
17 ਸਾਲ ਹੋ ਗਏ ਗੱਲ ਨੂੰ ਨਾ।
ਆਪਣੇ ਨੰਗਲ ਤਾਂ ਮੈਂ ਲਗਾਤਾਰ 5-4 ਸਾਲ ਜਿੱਤਿਆ ਸੀ ਲਗਾਤਾਰ ਹੀ।
ਬਿਲਕੁਲ ਬਾਈ।
2-2, 3-3 ਸਾਲ ਦਾ ਪਤਾ ਨਹੀਂ ਕਿੰਨੇ ਕੁ ਥਾਂ ਤੋਂ ਜਿੱਤੇ ਵੀਰੇ ਯਾਰ। ਹਾਂ।
ਤਖਤਪੁਰਾ ਸਾਹਿਬ ਹੋ ਗਈ, ਹਾਂਜੀ। ਗਾਜੀਆਂ ਵਾਲੇ ਪਿਰਤੀ ਵਰਗੇ ਹੋ ਗਏ, ਹਿੰਮਤਪੁਰ ਵਾਲੇ ਕੀਪੇ ਹੁਣੀ ਹੁੰਦੇ ਆ, ਤਾਂ ਇੱਥੋਂ ਦੀਪਗੜ੍ਹ ਵਾਲੇ ਲਾਲੇ ਵਰਗੇ ਹੁੰਦੇ ਸੀਗੇ, ਤੇ ਪਾਲੇ ਲਾਲੇ ਵਰਗੇ, ਲਾਲਾ ਤਾਂ ਚੱਲ ਸੀਨੀਅਰ, ਪਾਲੇ ਹੁਣੀ ਹੁੰਦੇ ਸੀ।
ਹਾਂ। ਪਾਲੇ ਹੁਣੀ, ਪਾਲੇ ਹਾਂਜੀ।
ਫਿਰ ਇੱਧਰੋਂ ਦੁੱਲੇ ਵਾਲੇ ਦੀਸ਼ੇ ਵਰਗੇ ਹੁੰਦੇ ਸੀਗੇ, ਚੀਮੇ ਵਾਲੇ ਲੱਖੂ ਵਰਗੇ ਹੁੰਦੇ ਸੀਗੇ।
ਕੰਗਲੀ ਹੋ ਗਈ, ਕੋਠਾ ਗੁਰੂ ਹੋ ਗਈ।
ਹਾਂ, ਤੇ ਲੋਪੋ ਵਾਲੇ ਆਪਣੇ ਹੁੰਦੇ ਸੀ ਨਿੱਕੂ ਹੁਣੀ।
ਹਾਂਜੀ ਹਾਂ, ਟੀਮਾਂ, ਹਾਂ, ਰੌਲੀ ਹੋ ਗਈ, ਚੂੜ ਚਾਕੂ, ਡੱਲਾ ਹੋ ਗਈ।
ਹਾਂ।
ਟੀਮਾਂ ਵੀਰੇ ਸਾਰੇ ਟੀਮ ਤਕੜੀਆਂ ਹੁੰਦੀਆਂ ਸੀ ਉਦੋਂ।
ਹਾਂ, ਤਖਤਪੁਰੇ ਦਾ ਮਾਘੀ ਮੇਲਾ ਫਿਰ ਜਿੱਤਿਆ ਹੈ ਗੁਰਜੀਤ?
ਬਹੁਤ ਜਿੰਨੇ ਵਾਰੀ ਖੇਡਿਆ ਵਾਰੀ ਜਿੱਤੇ ਆ।
ਜਿੱਤੇ ਆ ਹਨਾ?
ਹਾਂਜੀ ਹਾਂ।
ਬਾਈ, ਬਹੁਤ ਵੱਡੇ ਮਾਣ ਵਾਲੀ ਗੱਲ ਆ, ਤਖਤਪੁਰਾ ਸਾਹਿਬ ਦੀ ਇਤਿਹਾਸਕ ਧਰਤੀ ਆ ਨਾ, 35-40 ਪਿੰਡਾਂ ਦਾ ਇਕੱਠ ਹੁੰਦਾ ਯਾਰ। ਤੇ ਛੱਡਣ ਦਾ, ਕਬੱਡੀ ਛੱਡਣ ਦਾ, ਕਿਉਂਕਿ ਉਮਰ ਹਜੇ ਪਈ ਆ ਗੁਰਜੀਤ, ਕਬੱਡੀ ਛੱਡਣ ਦਾ ਕਾਰਨ ਕੀ ਬਣਿਆ?
ਕਾਰਨ ਇਹ ਘਰ ਦੇ ਹਾਲਾਤ ਵੀਰੇ।
ਹਾਂ।
ਗਰੀਬੀ ਸੀਗੀ, ਸਪੋਰਟ ਹੋਈ ਨਹੀਂ।
ਜੀ।
ਜੇ ਤਾਂ ਕੋਈ ਗਾਈਡ ਕਰਦਾ ਫਿਰ ਤਾਂ ਅੱਗੇ ਚਲੇ ਜਾਂਦੇ।
ਬਿਲਕੁਲ ਬਾਈ।
ਬਸ ਹਾਲਾਤ ਹੀ ਇਦਾਂ ਦੇ ਸੀਗੇ ਘਰ ਦੇ ਵੀਰੇ, ਜਿੰਨਾ ਚਿਰ ਖੇਡੇ ਆ, ਬਸ ਮਾਂ ਪਿਓ ਨੇ ਖਿਡਾਇਆ, ਓਨਾ ਚਿਰ ਖੇਡੇ ਆ।
ਹਾਂ, ਕੰਮ।
ਸਾਨੂੰ ਕੁਰੜ ਦਾ ਹੁੰਦਾ ਸੀ ਵੀਰੇ।
ਕੁਰੜ ਨਾਲ।
ਕੁਰੜ ਦੀ ਬਾਹਲੀ ਚੜ੍ਹਾਈ ਹੁੰਦੀ ਸੀਗੀ, ਜਦੋਂ ਬਰਨਾਲੇ ਏਰੀਏ 'ਚ ਖੇਡਣਾ ਤਾਂ ਸੰਗਰੂਰ ਕੰਨੀ।
ਹਾਂ ਬਾਈ।
ਸਾਨੂੰ ਐਂ ਹੁੰਦੀ ਕੁਰੜ ਦੀ ਟੀਮ ਚੜ੍ਹਾਈ ਵੀ ਹੈ। ਸਾਡਾ ਰਾਏਸਰ ਲੱਗਿਆ ਫਾਈਨਲ।
ਰਾਏਸਰ।
ਉੱਥੇ ਫਿਰ ਅਸੀਂ ਕੁਰੜ ਹਰਾਤੀ ਵੀਰੇ।
ਹਾਂ।
ਫਿਰ ਸਾਡੇ ਦਿਮਾਗ 'ਚੋਂ ਕੀੜਾ ਚੱਕਿਆ ਗਿਆ, ਫਿਰ ਸਾਡਾ ਵੀ ਨਾ ਭਰਾਵਾਂ ਵਾਲਾ।
ਪਹਿਲਾਂ ਤੁਹਾਨੂੰ ਹਰਾਉਂਦੇ ਰਹੇ ਕੁਰੜ ਵਾਲੇ?
ਨਹੀਂ, ਪਹਿਲੀ ਵਾਰ ਲੱਗਿਆ ਸੀ ਰਾਏਸਰ।
ਪਹਿਲੀ ਵਾਰ ਲੱਗਿਆ।
ਹਾਂ।
ਤੇ ਆ ਮੈਨੂੰ ਲੱਗਦਾ ਕੁਰੜ ਵਾਲੇ ਦੂਜਾ ਕਹਿੰਦਾ ਜਾਫੀ ਗੋਰੇ ਜੀ।
ਗੋਰੇ ਨਾਲ ਆਪਣੀ ਆਹ ਫੋਟੋ ਗੋਰਾ।
ਮੁੜ ਕੇ ਬਾਅਦ ਤੇਰੇ ਨਾਲ ਹੀ ਖੇਡਿਆ ਗੁਰਜੀਤ?
ਨਾਲ ਖੇਡਿਆ ਮੇਰੇ, ਨੰਗਲ ਖੇਡੇ ਸੀ ਅਸੀਂ।
ਕਿਆ ਬਾਤ, ਕਿਆ ਬਾਤ ਹੈ।
ਗੋਰੇ ਨਾਲ ਅੱਜ ਵੀ ਮੇਰੇ ਨਾਲ ਪ੍ਰੇਮ ਹੈ ਗੋਰੇ ਦਾ।
ਕਬੱਡੀ ਓਪਨ ਤਿੰਨ ਵਾਰ ਆਉਂਦੀਆਂ ਟੀਮਾਂ ਧੂੜਕੋਟ ਤੇ ਰਸੂਲਪੁਰ ਦੀਆਂ ਟੀਮਾਂ ਨੂੰ ਵਾਰ-ਵਾਰ ਸੱਦਾ ਦੇ ਰਹੇ ਆ। ਧੂੜਕੋਟ ਤੇ ਰਸੂਲਪੁਰ, ਹਾਂਜੀ।
ਧੂੜਕੋਟ ਤੇ ਰਸੂਲਪੁਰ।
ਹੈਲੋ ਵੀਰੇ, ਖਰਾਜੀ ਦੇ ਤਿੰਨ ਜੱਫੇ, ਤਾਰੀ ਜੀਸੀ ਵੱਲੋਂ 2000 ਰੁਪਈਆ।
ਲੈ ਵੀ ਖਰਾਜੀ ਹੁਣ ਤੇ ਕਰਨਾ ਪੈਣਾ ਕੁਝ ਨਾ ਕੁਝ। ਇਧਰ ਗੁਰਜੀਤ, ਹਾਂ, ਆਹ ਹੱਸਦਾ, ਟੱਪਦਾ, ਨੱਚਦਾ ਅੰਕ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ। ਆਓ ਦੇਖਾਂਗੇ ਵੀ ਗੁਰਜੀਤ ਨੇ ਕਹਿੰਦੇ 1 ਲੱਖਾਂ ਦੇ ਪੁਆਇੰਟ ਦਾ ਵਾਧਾ ਕਰ ਦਿੱਤਾ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਵੀ ਸਾਰੇ ਠੀਕ ਠਾਕ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤਖਤਪੁਰਾ ਸਾਹਿਬ ਦੀ ਧਰਤੀ ਇਤਿਹਾਸਕ ਧਰਤੀ, ਤਿੰਨ ਪਾਤਸ਼ਾਹੀਆਂ ਦੀ ਚਰਨ ਛੋਹ ਪ੍ਰਾਪਤ ਧਰਤੀ।
ਜਿਸ ਧਰਤੀ ਨੇ, ਜਿਸ ਨਗਰ ਨੇ ਸਮੇਂ ਦੇ ਨਾਲ ਨਾਲ ਦੁਨੀਆ ਦੇ ਮਹਾਨ ਕਬੱਡੀ ਖਿਡਾਰੀਆਂ ਨੂੰ ਜਨਮ ਦਿੱਤਾ, ਭਾਵੇਂ ਉਹ ਬਾਈ ਹਿੰਦਰੀ ਹੁਣਾਂ ਦੀ ਗੱਲ ਆ, ਕਦੇ ਇੰਦਰਜੀਤ ਪਤਾਸੇ ਹੁਣਾਂ ਦੀ ਗੱਲ, ਕਦੇ ਵੈਲੀ ਹੁਣਾਂ ਦੀ, ਜਿੰਦਰ ਹੁਣਾਂ ਨੇ ਤੇ ਆਪਣੇ ਸਮੇਂ ਦੇ ਵਿੱਚ ਵਧੀਆ ਨਾਂ ਜਿਹੜਾ ਤਖਤਪੁਰੇ ਸਾਹਿਬ ਦਾ ਖੇਡ ਕਬੱਡੀ ਦੇ ਵਿੱਚ ਪ੍ਰਸਿੱਧ ਕੀਤਾ। ਤੇ ਅੱਜ ਤੋਂ 10-12 ਸਾਲ ਕਬੱਡੀ ਵਜਨੀ ਦੇ ਵਿੱਚ ਗੁਰਜੀਤ ਤਖਤਪੁਰੇ ਦਾ ਨਾਂ ਬੜਾ ਪ੍ਰਸਿੱਧ ਹੋਇਆ। ਤੇ ਅੱਜ ਬਾਈ ਹੁਣਾਂ ਦੇ ਨਾਲ ਕਰਦੇ ਹਾਂ ਗੱਲਬਾਤ। ਪੰਜਾਬ ਦਾ ਕੋਈ ਅਜਿਹਾ ਮੇਲਾ ਹੋਣਾ ਜਿੱਥੇ ਗੁਰਜੀਤ ਹੁਣਾਂ ਨੇ ਵਜਨੀ ਕਬੱਡੀ ਦੇ ਵਿੱਚ ਤਖਤਪੁਰਾ ਸਾਹਿਬ ਦੇ ਲਈ ਮੇਲਾ ਨਾ ਜਿੱਤਿਆ ਹੋਵੇ, ਬਹੁਤ ਵੱਡੇ ਮਾਣ ਵਾਲੀ ਗੱਲ ਆ। ਆਓ ਅੱਜ ਭਰਾ ਹੁਣਾਂ ਦੇ ਨਾਲ ਕਰਦੇ ਹਾਂ ਗੱਲਬਾਤ। ਹਾਂਜੀ ਗੁਰਜੀਤ ਬਾਈ, ਕਿੱਦਾਂ ਜੀ?
ਠੀਕ ਆ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੱਡੇ ਭਾਈ, ਕੀ ਹਾਲ ਚਾਲ?
ਠੀਕ ਠਾਕ ਵੀਰੇ, ਵਧੀਆ, ਤੁਸੀਂ?
ਚੜ੍ਹਦੀ ਕਲਾ ਬਾਈ?
ਬਾਈ ਕਿਰਪਾ ਬਾਬੇ ਦੀ ਵੀਰੇ।
ਬਾਈ, ਜਦੋਂ ਅੱਜ ਤੋਂ 17 ਕੁ ਸਾਲ ਪਹਿਲਾਂ ਅਸੀਂ ਕਮੈਂਟਰੀ ਕਰਨ ਮੈਂ ਲੱਗਿਆਂਗਾ ਤੇ ਉਦੋਂ ਤੁਹਾਡਾ ਨਾਂ ਬੜਾ ਹਨਾ ਕਬੱਡੀ ਤੇ ਖੇਡ ਮੈਦਾਨਾਂ ਦੇ ਵਿੱਚ ਵਜਨੀ ਮੇਲਿਆਂ ਤੇ ਤੁਹਾਡੀ ਤੂਤੀ ਬੋਲਦੀ ਸੀਗੀ ਹਨਾ ਬਾਈ?
ਹਾਂਜੀ ਵੀਰੇ।
ਤੇ ਬਾਈ ਦਿਓ ਜਾਣਕਾਰੀ, ਤੁਹਾਨੂੰ ਕਬੱਡੀ ਦੀ ਚੇਟਕਾ ਕਿੱਦਾਂ ਲੱਗੀ ਤੇ?
ਸਾਨੂੰ ਵੀਰੇ ਚੇਤਕਾ ਜਿਹੜੀ ਕਬੱਡੀ ਦੀ, ਇਸ ਮੇਰੇ ਪਿੰਡ ਦੇ ਇੰਦਰਜੀਤ ਪਤਾਸੇ ਹੁਣੀ ਖੇਡਦੇ ਹੁੰਦੇ ਸੀਗੇ।
ਜੀ। ਹਾਂ, ਪਤਾਸਾ ਬਾਈ।
ਉਹਨਾਂ ਦੀ ਬਹੁਤ ਚੜ੍ਹਾਈ ਹੋਈ, ਮੈਂ ਉਹਨਾਂ ਦਾ ਜ਼ਿਆਦਾ ਜ਼ਿਆਦਾ ਫੈਨ ਹੁੰਦੇ ਪਤਾਸੇ।
ਹਾਂ ਬਾਈ ਦਾ।
ਸਾਡੀ ਰਿਸ਼ਤੇਦਾਰੀ ਵੀ ਰਲਦੀ ਹੈਗੀ, ਇੱਕ ਥਾਂ ਨਾਨਕੇ ਹੁੰਦੇ ਸੀਗੇ।
ਹਾਂ, ਮਾਸੀਆਂ ਦੇ ਪੁੱਤ ਸੀ।
ਮਾਸੀਆਂ ਦੇ ਪੁੱਤ ਸੀਗੇ। ਤੇ ਉਹ ਜਾਣਦਾ ਵੀ ਬਹੁਤ ਤਗੜੀ ਕਬੱਡੀ, ਨਾਮ ਬਹੁਤ ਜ਼ਿਆਦਾ ਸੀ ਇੰਦਰਜੀਤ ਪਤਾਸੇ ਦਾ।
ਕਿਆ ਬਾਤ!
ਮੈਂ ਉਹਨੂੰ ਦੇਖ ਦੇਖ ਕੇ ਆਥਣ ਮੌਕੇ ਜਾਣਾ ਤਾਂ ਮੈਂ ਉਹਨੂੰ ਦੇਖਣਾ ਚੰਗੀ ਤਰ੍ਹਾਂ ਖੇਡਦੇ ਨੂੰ, ਉਹਨਾਂ ਦੀ ਪੂਰੀ ਉਹ ਤੂਤੀ ਬੋਲਦੀ ਹੁੰਦੀ ਸੀ। ਮੈਂ ਸ਼ਾਮ ਨੂੰ ਘਰੇ ਚਲਾ ਜਾਣਾ, ਉਹਨੂੰ ਦੇਖਦੇ ਦੇਖਦੇ ਬਾਹਰ ਕਬੱਡੀ ਖੇਡਣ ਦਾ ਮਤਲਬ ਕਹੇ ਦਿਮਾਗ 'ਚ ਕੀੜਾ ਵੜ ਗਿਆ, ਉਹਨੂੰ ਦੇਖ ਕੇ ਹੀ ਮੈਂ ਕਬੱਡੀ ਖੇਡਣ ਲੱਗ ਗਏ ਵੀਰੇ। ਉਹਨਾਂ ਦਾ ਆਪਾਂ ਨੂੰ ਕੁਛ ਬਰੀਕੀਆਂ ਵੀ ਦੇਖੀਆਂ ਇੰਦਰੀ ਪਤਾਸੇ ਨੇ, ਜਿੰਦਰ ਹੋਣੀ, ਰਾਣੇ ਹੋਣੀ, ਪਰਮੇ ਕਹਿੰਦੇ ਉਹਨਾਂ ਦੀ ਫੁੱਲ ਚੜ੍ਹਾਈ ਹੋਈ ਵੀਰੇ ਬੈਲੀ ਹੋਣਾਂ ਦੀ।
ਬਿਲਕੁਲ, ਬਿਲਕੁਲ। ਬਹੁਤ ਤਗੜੀ ਕਬੱਡੀ ਖੇਡਿਆ ਪਤਾਸਾ ਬਾਈ।
ਬਹੁਤ ਤਗੜੀ ਕਬੱਡੀ ਖੇਡਿਆ, ਉਹਨਾਂ ਨੂੰ ਦੇਖ ਕੇ ਵੀਰੇ ਲੱਗਿਆ ਕਬੱਡੀ ਖੇਡਣ।
ਤੇ ਫਿਰ ਕਿਹੜੇ ਵਜਨ ਤੋਂ ਆਪਾਂ ਸ਼ੁਰੂਆਤ ਕੀਤੀ ਗੁਰਜੀਤ ਵੀਰ?
ਇਹ ਵੀਰੇ 35 ਕਿਲੋ ਤੋਂ ਲੱਗੀ, 35, 40, 45, 47, 48, 52, 57, ਜੀ। 62 ਜੀ। ਤੇ 65, 70 ਦੇ ਕੁਛ ਕੁ ਮੇਲੇ ਖੇਡੇ।
ਗੁਰਜੀਤ ਬਾਈ, ਫਿਰ ਕਿਹੜੇ ਵਜਨ ਦੇ ਵਿੱਚ ਜ਼ਿਆਦਾ ਤਕੜਾ ਹੋ ਗਿਆ ਸੀ ਤੇ ਪਿੰਡ ਦੀ ਟੀਮ ਬਣ ਗਈ ਸੀਗੀ?
52 ਕਿਲੋ ਵੀਰੇ ਜ਼ਿਆਦਾ ਤਕੜੇ ਹੋ ਗਏ, 47, 48 ਦੇ ਜਾਣੀ ਵੀ ਲੱਗ ਗਏ ਸੀ ਮੇਲੇ ਜਿੱਤਣ। 52 ਤਾਂ ਫਿਰ, 52 ਤੋਂ ਲੈ ਕੇ ਪੂਰਾ ਤਕੜਾ ਕੰਮ ਹੋ ਗਿਆ ਸੀ।
52 ਤਾਂ ਤਕੜਾ ਹੋ ਗਿਆ ਸੀ ਕੰਮ ਨਾ। ਤੇ ਪਿੰਡ ਦੇ ਫਿਰ ਵੀਰੇ ਕਿਹੜੇ ਕਿਹੜੇ ਪਲੇਅਰ ਹੁੰਦੇ ਸੀ ਨਾਲ ਆਪਣੇ?
ਮੇਰੇ ਨਾਲ ਵੀਰੇ ਭਿੰਦਰ ਹੁੰਦਾ ਸੀ, ਬਲਜੀਤ ਹੁੰਦਾ ਸੀ।
ਹਾਂ, ਬਲਜੀਤ, ਭਿੰਦਰ।
ਹੈਪੀ ਸੀ ਜੀ। ਮੈਂਟੂ ਸੀ, ਹਰਜਿੰਦਰ ਸੀ, ਐਸੇ ਸੱਤ ਜਣੇ ਹੁੰਦੇ ਸੀ ਮੇਰੇ ਨਾਲ ਦੇ। ਹਾਂਜੀ। ਵੀ ਜਾਂਦਾ ਕੋਈ ਮੇਲਾ ਇਹੋ ਜਿਹਾ ਹੈ ਹੀ ਨਹੀਂ ਵੀ ਜਿੱਥੇ ਨਾ ਖੇਡੇ ਹੋਵੇ ਤੇ ਨਾ ਜਿੱਤਿਆ ਹੋਵੇ।
ਤੇ ਰੇਡਰ ਨਾਲ ਗੁਰਜੀਤ ਕੌਣ ਹੁੰਦਾ ਸੀਗਾ?
ਰੇਡਾਂ ਪਤਾ ਫਿਰ ਮੈਂ ਇਕੱਲਾ ਹੀ ਪਾਉਂਦਾ ਹੁੰਦਾ ਸੀਗਾ। ਬਿਲਕੁਲ। ਫਿਰ ਮੇਰੇ ਨਾਲ, ਹਾਂ, ਫਿਰ ਮੁੰਡਾ ਮੇਰੇ ਨਾਲ ਹੈਪੀ ਜੁੜ ਗਿਆ ਮੁੰਡਾ ਨਾਲ ਕਬੱਡੀ ਖੇਡਣਾ, ਹੈਪੀ ਲੱਗੇ ਕਬੱਡੀ ਪਾਉਣਾ।
Happy, happy.
ਹਾਂ, ਇੱਕ ਪੀਤਾ ਲੱਗ ਗਿਆ ਸੀ ਮਗਰ ਮੁੰਡਾ।
ਹਾਂ, ਪੀਤਾ ਵੀ, ਹਾਂ, ਹਾਂ। ਉਦੋਂ ਯਾਰ ਟੀਮਾਂ ਬਾਈ ਤਕੜੀਆਂ ਬਹੁਤ ਹੁੰਦੀਆਂ ਸੀ, ਸ਼ੁਰੂਆਤੀ ਦੌਰ ਸੀ। ਤਖਤਪੁਰਾ ਸਾਹਿਬ ਹੋ ਗਈ, ਗਾਜੀਆਂ ਵਾਲੇ ਪਿਰਤੀ ਵਰਗੇ ਹੋ ਗਏ, ਹਿੰਮਤਪੁਰ ਵਾਲੇ ਕੀਪੇ ਹੁਣੀ ਹੁੰਦੇ ਆ, ਤਾਂ ਇੱਥੋਂ ਦੀਪਗੜ੍ਹ ਵਾਲੇ ਲਾਲੇ ਵਰਗੇ ਹੁੰਦੇ ਸੀਗੇ, ਤੇ ਪਾਲੇ ਲਾਲੇ ਵਰਗੇ, ਲਾਲਾ ਤਾਂ ਚੱਲ ਸੀਨੀਅਰ, ਪਾਲੇ ਹੁਣੀ ਹੁੰਦੇ ਸੀ। ਫਿਰ ਇੱਧਰੋਂ ਦੁੱਲੇ ਵਾਲੇ ਦੀਸ਼ੇ ਵਰਗੇ ਹੁੰਦੇ ਸੀਗੇ, ਚੀਮੇ ਵਾਲੇ ਲੱਖੂ ਵਰਗੇ ਹੁੰਦੇ ਸੀਗੇ।
ਤੋਂਗ ਵਾਲੀ ਹੋ ਗਈ, ਕੋਠਾ ਗੁਰੂ ਹੋ ਗਈ।
ਹਾਂ, ਤੇ ਲੋਪੋ ਵਾਲੇ ਆਪਣੇ ਹੁੰਦੇ ਸੀ ਨਿੱਕੂ ਹੁਣੀ।
ਹਾਂਜੀ ਹਾਂ, ਟੀਮਾਂ, ਹਾਂ, ਰੌਲੀ ਹੋ ਗਈ, ਚੂਚਾ ਕੋਈ ਡੱਲਾ ਹੋ ਗਈ। ਹਾਂ। ਟੀਮਾਂ ਵੀਰੇ ਸਾਰੇ ਟੀਮ ਤਕੜੀਆਂ ਹੁੰਦੀਆਂ ਸੀ ਉਦੋਂ।
ਹਾਂ, ਇਹ ਵਜਨੀ ਕਬੱਡੀ ਸੀ, ਇਹ ਬਹੁਤ ਤਕੜੇ ਹੋਏ ਪਲੇਅਰ।
ਪੂਰਾ ਟੌਪ ਤੇ ਹੁੰਦੇ ਸੀ ਸਾਰੀਆਂ ਟੀਮਾਂ ਇਹ ਵੀ।
ਭਿੜਨ ਵਾਲਾ ਕੰਮ, ਖੂਨੋ ਖੂਨ ਹੋਣ ਵਾਲਾ ਕੰਮ ਹੀ ਹੁੰਦਾ ਸੀ।
ਹਾਂ, ਜ਼ਿਆਦਾ ਜਾਣੀ ਕਿ ਕਿਹੜੇ ਕਿਹੜੇ ਮੇਲੇ ਗੁਰਜੀਤ ਫਿਰ ਜਿੱਤੇ ਜਿਹੜੇ ਅੱਜ ਵੀ ਜਾਣੀ ਕਿ ਮਿਸ ਕਰਦਾ ਹੋਵੇਂ ਯਾਰ ਵੀ ਆਹ ਮੇਲੇ ਜਿੱਥੇ ਜਾਂਦੇ ਹੋ, ਉਹ ਮੇਲੇ ਅੱਜ ਵੀ ਚੱਲਦੇ ਹੋਣ ਤੇ ਉੱਥੇ ਖੜ ਕੇ ਮੰਨ ਲਾ ਵੀ ਮਿਸ ਕਰਦਾ ਹੋਵੇਂ ਯਾਰ ਵੀ ਆਪਣਾ ਮੇਲਾ ਜਿੱਤਿਆ ਹੋਇਆ?
ਇੱਕ ਗਰਮੀ ਦਾ ਮੇਲਾ ਹੁੰਦਾ ਸੀ ਵੀਰੇ ਮਚਾਕੀ।
ਮਚਾਕੀ ਬਹੁਤ ਪ੍ਰਸਿੱਧ ਮੇਲਾ।
ਪੂਰਾ ਤਕੜਾ ਮੇਲਾ, ਮੇਲਾ ਉੱਥੇ ਸੰਤਾਂ ਦੀ ਜਗ੍ਹਾ, ਮੇਲਾ ਲੱਗਦਾ ਵੀ ਬਹੁਤ ਭਾਰਾ। ਜੀ। ਉਹ ਗਰਮੀ ਦਾ ਮੇਲਾ ਹੁੰਦਾ, ਉਹ ਅਸੀਂ ਵਿਨਰ ਕੀਤਾ ਸੀ।
ਓਕੇ ਬਾਈ।
ਸਾਰੀਆਂ ਟੀਮਾਂ ਚ ਪਹੁੰਚੇ ਹੋਏ ਅਸੀਂ, ਦੂਰੋਂ ਨੇੜੋਂ ਅਸੀਂ ਸਾਰੀਆਂ ਉਹ ਫਿਰ 57 ਦੇ ਮੈਚ ਸੀ।
ਟੀਮਾਂ। ਕਿੰਨੇ ਕਿਲੋ ਵਜ਼ਨ ਸੀਗਾ ਬਾਈ? 57।
ਹਾਂ, 57 ਸੀ ਜਿਹੜਾ ਫਾਈਨਲ ਮੈਚ ਮੇਰਾ ਤੁੰਗ ਵਾਲੀ ਨਾਲ ਸੀਗਾ।
ਓਕੇ।
ਤੇ ਇੱਕ ਆ ਭੀਖੀ ਦੇ ਕੋਲੇ ਮੇਲਾ।
ਓਕੇ, ਹਾਂ।
ਬਹੁਤ ਤਕੜਾ ਮੇਲਾ ਸੀ ਭੀਖੀ ਕੋਲੇ, ਮੇਰੇ ਯਾਦ ਨਹੀਂ ਹੈ ਪਿੰਡ ਕੀ ਨਾਂ ਸੀ, ਉੱਥੇ 150-200 ਟੀਮ ਆਈ ਹੋਈ ਸੀਗੀ।
ਕਿਆ ਬਾਤ ਹੈ।
ਮੇਲਾ ਲੱਗ ਗਿਆ ਸੀ ਸੰਤਾਂ ਦਾ ਤੇ ਵੀ ਬਹੁਤ ਜ਼ਿਆਦਾ ਇਕੱਠ ਸੀਗਾ। ਟੀਮਾਂ ਸਾਰੀਆਂ ਉੱਥੇ ਅਸੀਂ ਹਰਾਈਆਂ, ਜਦ ਮੋਗੇ ਚੋਂ ਆਪਾਂ ਹੀ ਸੀ ਤਖਤੂਪੁਰਾ ਉੱਥੇ।
ਕਿਆ ਬਾਤ, ਕਿਆ ਬਾਤ ਹੈ।
ਝਨੀਰ ਹੋ ਗਿਆ।
ਕਿਹੜੀ ਟੀਮ ਨਾਲ ਆਪਣਾ ਮੈਚ ਗੁਰਜੀਤ ਬਾਹਲਾ ਲੱਗਦਾ ਹੁੰਦਾ ਸੀਗਾ?
ਵੀਰੇ, ਮੈਚ ਤਾਂ ਸਾਰੀਆਂ ਟੀਮਾਂ ਨਾਲ ਹੀ ਜ਼ਿਆਦਾ ਲੱਗਦਾ। ਹਾਂ। ਨੈੱਟ ਖੇਡਦੇ ਸੀਗੇ ਨਾ, ਤਾਂ ਟੀਮਾਂ ਵੀ ਸਾਰੀਆਂ ਇਕੱਠੀਆਂ ਹੋ ਜਾਂਦੀਆਂ।
ਹਾਂ, ਬਿਲਕੁਲ।
ਹਾਂ, ਸਾਰਿਆਂ ਨਾਲ ਲੱਗਦੀ ਮੈਚ ਤਾਂ ਆਪਣੇ।
ਤੇ ਉਸ ਟਾਈਮ ਕਿਹੜਾ ਪਲੇਅਰ ਆ ਜਿਹੜਾ ਜਾਫੀ ਜਾਂ ਮੰਨ ਲਾ ਜੇ ਗੁਰਜੀਤ ਨੂੰ ਯਾਰ ਐਂ ਹੁੰਦਾ ਸੀ ਯਾਰ ਜੇ ਇਹਦੇ ਨਾਲ ਮੈਚ ਆ ਗਿਆ ਤਾਂ ਯਾਰ ਕਰੜਾ ਹੋ ਜੂ ਕੰਮ?
ਸਾਨੂੰ ਕੋਰੜ ਦਾ ਹੁੰਦਾ ਸੀ ਵੀਰੇ।
ਕੋਰੜ ਨਾਲ।
ਕੋਰੜ ਦੀ ਬਾਹਲੀ ਚੜ੍ਹਾਈ ਹੁੰਦੀ ਸੀਗੀ, ਜਦੋਂ ਬਰਨਾਲੇ ਏਰੀਏ 'ਚ ਖੇਡਣਾ ਤੇ ਸੰਗਰੂਰ ਕੰਨੀ।
ਹਾਂ ਬਾਈ।
ਸਾਨੂੰ ਐਂ ਹੁੰਦੀ ਕੋਰੜ ਦੀ ਟੀਮ ਚੜ੍ਹਾਈ ਵੀ ਹੈ। ਸਾਡਾ ਰੈਸਰ ਲੱਗਿਆ ਫਾਈਨਲ।
ਰੈਸਰ।
ਉੱਥੇ ਫਿਰ ਅਸੀਂ ਕੋਰੜ ਹਰਾਤੀ ਵੀਰੇ। ਹਾਂ। ਫਿਰ ਸਾਡੇ ਦਿਮਾਗ 'ਚੋਂ ਕੀੜਾ ਚੱਕਿਆ ਗਿਆ, ਫਿਰ ਸਾਡਾ ਵੀ ਨਾ ਭਰਾਵਾਂ ਵਾਲਾ।
ਪਹਿਲਾਂ ਤੁਹਾਨੂੰ ਹਰਾਉਂਦੇ ਰਹੇ ਕੋਰੜ ਵਾਲੇ?
ਨਹੀਂ, ਪਹਿਲੀ ਵਾਰ ਲੱਗਿਆ ਸੀ ਰੈਸਰ।
ਪਹਿਲੀ ਵਾਰ ਲੱਗਿਆ।
ਹਾਂ।
ਤੇ ਆ ਮੈਨੂੰ ਲੱਗਦਾ ਕੋਰੜ ਵਾਲੇ ਦੂਜਾ ਕਹਿੰਦਾ ਜਾਫੀ ਗੋਰੇ ਜੀ।
ਗੋਰੇ ਨਾਲ ਆਪਣੀ ਆਹ ਫੋਟੋ ਗੋਰਾ।
ਮੁੜ ਕੇ ਬਾਅਦ 'ਚ ਤੇਰੇ ਨਾਲ ਹੀ ਖੇਡਿਆ ਗੁਰਜੀਤ?
ਨਾਲ ਖੇਡਿਆ, ਮੇਰੇ ਨੰਗਲ ਖੇਡੇ ਸੀ ਅਸੀਂ।
ਕਿਆ ਬਾਤ, ਕਿਆ ਬਾਤ ਹੈ।
ਗੋਰੇ ਨਾਲ ਅੱਜ ਵੀ ਮੇਰੇ ਨਾਲ ਪ੍ਰੇਮ ਹੈ ਗੋਰੇ ਦਾ।
ਕਿਆ ਬਾਤ ਹੈ।
ਬਹੁਤ ਪ੍ਰੇਮ।
ਤੇ ਗੁਰਜੀਤ ਫਿਰ ਕਬੱਡੀ ਦੇ ਵਿੱਚ ਉਸਤਾਦ ਕਿਹਨੂੰ ਧਾਰਿਆ? ਉਸਤਾਦ ਮੰਨ ਲਾ ਕੋਚਿੰਗ ਕਿਹਤੋਂ ਲਈ ਆ ਸਿਖਲਾਈ ਕਬੱਡੀ ਦੀ?
ਸਿਖਲਾਈ ਮੈਂ ਉਸਤਾਦ ਤਾਂ ਮੰਨਦਾ ਵੀਰੇ ਪਤਾਸੇ ਨੂੰ ਹੀ।
ਪਤਾਸਾ ਇੰਦਰਜੀਤ।
ਉਹਨੂੰ ਦੇਖ ਕੇ ਖੇਡਣ ਲੱਗਿਆ।
ਭਰਾ ਆਪਣਾ, ਹਾਂਜੀ।
ਪਰ ਸਾਨੂੰ ਸਿਖਲਾਈ ਕੌਡੀ ਸਾਮ ਹੋ ਕੇ ਸੱਤੀ ਬਾਈ ਸਾਡੇ। ਪਹਿਲਾਂ ਕੌਡੀ ਵੀ ਖੇਡਿਆ, 62-65 ਪਹਿਲਾਂ ਸਾਡੇ ਸਮਿਆਂ ਤੋਂ ਪਹਿਲਾਂ ਖੇਡਿਆ।
ਹਾਂਜੀ, ਹਾਂਜੀ।
ਤੇ ਉਹਨਾਂ ਨੇ ਦਿੱਤੀ ਆਪਾਂ ਨੂੰ, ਸ਼ਾਮ ਟਾਈਮ ਉੱਥੇ ਖੇਡਦੇ ਸੀ ਗਰਾਊਂਡ।
ਕਿਆ ਬਾਤ, ਕਿਆ ਬਾਤ ਹੈ।
ਹਾਂਜੀ, ਹਾਂ।
ਤੇ ਕਬੱਡੀ ਛੱਡਣ ਦਾ, ਕਿਉਂਕਿ ਉਮਰ ਹਜੇ ਪਈ ਹੈ ਗੁਰਜੀਤ, ਕਬੱਡੀ ਛੱਡਣ ਦਾ ਕਾਰਨ ਕੀ ਬਣਿਆ?
ਕਾਰਨ ਇਹ ਘਰ ਦੇ ਹਾਲਾਤ ਵੀਰੇ।
ਹਾਂ।
ਗਰੀਬੀ ਸੀਗੀ।
ਜੀ।
ਸਪੋਰਟ ਹੋਈ ਨਹੀਂ, ਜੇ ਤਾਂ ਕੋਈ ਗਾਈਡ ਕਰਦਾ ਫਿਰ ਤਾਂ ਅੱਗੇ ਚਲੇ ਜਾਂਦੇ।
ਬਿਲਕੁਲ ਬਾਈ।
ਆਹ ਹਾਲਾਤ ਹੀ ਇਦਾਂ ਦੇ ਸੀਗੇ ਘਰ ਦੇ ਵੀਰੇ, ਜਿੰਨਾ ਚਿਰ ਖੇਡੇ ਆ ਬਸ ਮਾਂ ਪਿਓ ਨੇ ਖਿਡਾਇਆ ਓਨਾ ਚਿਰ ਖੇਡੇ ਆ।
ਹਾਂ।
ਉਦੋਂ ਮੁੜ ਕੇ ਗਾਂਹ ਵੀਰੇ ਕਿਸੇ ਨੇ ਹੱਥ ਪਾਇਆ ਨਹੀਂ ਤਾਂ ਇੱਥੇ ਰਹਿ ਗਏ।
ਤੇ ਉਦੋਂ ਮੰਨ ਲਾ ਬੈਸਟ ਦਾ ਕੋਈ ਮਾਣ ਹਾਸਲ ਹਿੱਸੇ ਆਇਆ ਵੀ ਆਪਾਂ ਆਹ ਮੇਲੇ ਤੇ ਬੈਸਟ ਰਹੇ ਆ ਯਾਰ?
ਬੈਸਟ ਦਾ ਵੀਰੇ ਯਾਰ ਜਾਂ ਤਾਂ ਮੈਡਲ ਪਾਉਂਦੇ ਹੁੰਦੇ ਸੀਗੇ, ਜਾਂ ਕੱਪ ਕੁੱਪ ਹੁੰਦਾ ਸੀਗਾ ਬੈਸਟ ਦਾ।
ਹਾਂ। ਹਾਂਜੀ।
ਤੇ ਬਸ ਬੈਸਟ ਆਪਾਂ ਨਿਕਲਿਆ, ਨੰਗਲੋਂ ਨਿਕਲਿਆ ਬੈਸਟ।
ਜੀ।
ਤੇ ਜਾਂ ਟਰਾਫੀ ਟਰੂਫੀ ਕਈ ਵਾਰੀ ਕੱਪ ਕੁੱਪ।
ਹਾਂ, ਉਦੋਂ ਕੱਪ ਹੀ ਬਾਹਲੀ ਵੱਡੀ ਗੱਲ ਹੁੰਦੀ ਗੁਰਜੀਤ ਨਾ ਮਿਲਣਾ, ਇੱਕ 15-17 ਸਾਲ ਹੋ ਗਏ ਗੱਲ ਨੂੰ ਨਾ।
ਆਪਣੇ ਨੰਗਲ ਤਾਂ ਮੈਂ ਲਗਾਤਾਰ 5-4 ਸਾਲ ਜਿੱਤਿਆ ਸੀ ਲਗਾਤਾਰ ਹੀ।
ਬਿਲਕੁਲ ਬਾਈ।
2-2, 3-3 ਸਾਲ ਦਾ ਪਤਾ ਨਹੀਂ ਕਿੰਨੇ ਕੁ ਥਾਂ ਤੋਂ ਜਿੱਤੇ ਵੀਰੇ ਯਾਰ।
ਹਾਂਜੀ।
ਹਾਂ।
ਤੇ ਅੱਜ ਕੱਲ੍ਹ ਦਾ ਪਲੇਅਰ, ਕਿਹੜੇ ਪਲੇਅਰ ਦੀ ਕਬੱਡੀ ਨੂੰ ਦੇਖ ਕੇ ਅੰਦਰੋਂ ਗੁਰਜੀਤ ਐਂ ਬਾਗੋ ਬਾਗ ਹੋ ਜਾਂਦਾ ਵੀ ਯਾਰ ਆਹ ਪਲੇਅਰ ਬਹੁਤ ਤਕੜਾ ਯਾਰ, ਆਉਣ ਵਾਲੇ ਟਾਈਮ 'ਚ ਇਹ ਤੇ ਬਹੁਤ ਵੱਡੀਆਂ ਆਸਾਂ ਨੇ?
ਯਾਰ ਪਲੇਅਰ ਤਾਂ ਵੀਰੇ ਮੈਨੂੰ ਬਹੁਤ ਵਧੀਆ ਲੱਗਦਾ ਗਾ, ਸੀਹਾਂ ਦਾ ਸੁਲਤਾਨ ਲੱਗਦਾ ਹੁੰਦਾ ਸੀ, ਜਿਹੜਾ ਮਰ ਚੁੱਕਿਆ।
ਸੁਲਤਾਨ।
ਅੱਛਾ, ਆਪਣਾ ਉਹ ਜਿਹੜਾ ਤਖਤਪੁਰ ਦੇ ਮਾਘੀ ਮੇਲੇ ਤੇ ਖੇਡਦਾ ਸੀ।
ਮੇਲੇ ਤੇ ਖੇਡ ਕੇ, ਗਰਮੀ ਵਾਲਾ ਮੇਲਾ ਵੀ ਖੇਡਿਆ ਸੀ।
ਹਾਂ, ਉਹ ਬਾਈ ਨੇ, ਹਾਂ, ਬਹੁਤ ਪਿਛਲੇ ਸਮੇਂ ਦੇ ਵਿੱਚ ਬਹੁਤ ਕਸ਼ਟ ਝੱਲਿਆ।
ਬਹੁਤ ਵਧੀਆ ਕੌਡੀ ਲੱਗਦੀ। ਫਿਰ ਦੇ ਹਿਸਾਬ ਨਾਲ ਨਾ ਜਿਹੜੇ ਓਪਨ ਦੇ ਵਿੱਚ ਕੌਡੀ ਖੇਡਦਾ ਸੀ ਆ, ਤੇ ਉਹ ਚ ਮੈਨੂੰ ਬਹੁਤ ਵਧੀਆ ਕੌਡੀ ਲੱਗਦੀ ਸੀ। ਇੱਕ ਉਹ ਬੰਦਾ ਤੇ ਇੱਕ ਰੇਸ਼ਮ ਇੰਦਗੜ੍ਹ ਵਾਲਾ।
ਹਾਂ, ਉਹ ਦੋਨੇ ਰੇਸ਼ਮ ਤਾਂ ਮੈਨੂੰ ਲੱਗਦਾ ਤੇਰੇ ਨਾਲ ਹੀ ਖੇਡਿਆ ਗੁਰਜੀਤ ਨਾ?
ਦੁਨੀਆ ਤੋਂ ਚਲੇ ਗਏ। ਬਹੁਤ ਨਹੀਂ, ਰੇਸ਼ਮ ਮੈਥੋਂ ਮੂਹਰੇ ਸੀ, ਉਹ ਪਤਾਸੇ ਹਾਂ, ਸੀਨੀਅਰ ਸੀ ਮੇਰਾ ਉਹ।
ਸੀਨੀਅਰ ਸੀ, ਹਾਂ। ਹਾਂ, ਸੀਨੀਅਰ ਸੀਗਾ।
ਹਾਂ।
ਤੇ ਜਾਫੀ ਫਿਰ ਕਿਹੜਾ ਵਧੀਆ ਲੱਗਦਾ ਗੁਰਜੀਤ?
ਇਸ ਟਾਈਮ ਜੀ?
ਹਾਂਜੀ।
ਇਸ ਟਾਈਮ ਮੈਨੂੰ ਇੰਦਰਜੀਤ ਕਲਸੀਆਂ ਵਾਲਾ ਵਧੀਆ ਲੱਗਦਾ ਬਾਈ।
ਇੰਦਰਜੀਤ ਕਲਸੀਆਂ ਵਾਲਾ। ਤੇ ਉਸ ਟਾਈਮ ਕਿਹੜਾ ਵਧੀਆ ਲੱਗਦਾ ਸੀ ਜਾਫੀ?
ਓਪਨ ਦੇ ਵਿੱਚ ਵੀਰੇ?
ਓਪਨ ਚ।
ਓਪਨ ਦੇ ਵਿੱਚ ਉਦੋਂ ਵੀਰੇ ਮੈਨੂੰ ਲੱਗਦਾ ਸੀ ਵਧੀਆ ਸੈਦੋ ਵਾਲਾ ਬਲਜੀਤ।
ਬਲਜੀਤ ਸੈਦੋਕੇ।
ਹਾਂ।
ਕਿਆ ਬਾਤ ਬਾਈ, ਕਿਆ ਬਾਤ ਹੈ।
ਬਹੁਤ ਤਗੜਾ ਜੱਫੇ ਲਾਏ ਉਹਨੇ, ਦੇਖਿਆ ਹੀ ਬਹੁਤ ਆ।
ਹਾਂ।
ਅੱਜ ਵੀ ਮਿਲਦੇ ਹੁੰਦੇ ਭਰਾ ਨੂੰ। ਹਾਂ। ਬਹੁਤ ਚੰਗੀ ਤਰ੍ਹਾਂ ਉਹ ਸਤਿਕਾਰ ਦਿੰਦੇ ਜਦੋਂ ਮਿਲਦੇ ਆ।
ਤਖਤਪੁਰੇ ਦਾ ਮਾਘੀ ਮੇਲਾ ਫਿਰ ਜਿੱਤਿਆ ਹੈ ਗੁਰਜੀਤ?
ਬਹੁਤ, ਜਿੰਨੇ ਵਾਰੀ ਖੇਡਿਆ ਵਾਰੀ ਜਿੱਤੇ ਆ।
ਜਿੱਤੇ ਆ, ਹਨਾ?
ਹਾਂਜੀ ਹਾਂ।
ਬਾਈ, ਬਹੁਤ ਵੱਡੇ ਮਾਣ ਵਾਲੀ ਗੱਲ ਆ, ਤਖਤਪੁਰਾ ਸਾਹਿਬ ਦੀ ਇਤਿਹਾਸਕ ਧਰਤੀ ਆ ਨਾ, 35-40 ਪਿੰਡਾਂ ਦਾ ਇਕੱਠ ਹੁੰਦਾ ਯਾਰ, ਹਨਾ?
ਹਾਂਜੀ ਹਾਂ, ਝੋਲਣਾ ਹੋ ਗਿਆ ਜੀ।
ਹਾਂ।
ਝੋਲਣਾ ਪਹਿਲੇ ਸਾਲ ਗਏ।
ਹਾਂਜੀ।
ਉਦੋਂ ਉੱਠੇ ਉੱਠੇ ਸੀ, ਉਦੋਂ ਹਾਰ ਗਏ। ਟੀਮਾਂ ਬਹੁਤ ਆਈਆਂ।
ਹਾਂ, ਹੁੰਦਾ ਹੀ ਹੈ।
ਦੂਜੇ ਸਾਲ ਫਿਰ ਜ਼ਿਆਦਾ ਤਿਆਰੀ ਤੂਰੀ ਕਰਕੇ ਫਿਰ ਪੂਰਾ ਪੀਕ ਤੇ ਹੋ ਕੇ ਗਏ। ਫਿਰ ਸਾਰੀਆਂ ਟੀਮਾਂ ਹਰਾਈਆਂ ਉੱਥੇ।
ਤੇ ਹੁਣ ਕਿਤੇ ਨਾ ਕਿਤੇ ਅੰਦਰੋਂ ਐਂ ਬਲਬਲਾ ਉੱਠਦਾ ਯਾਰ ਵੀ ਆਪਾਂ ਯਾਰ ਖੇਡਣਾ ਸੀ ਗੁਰਜੀਤ ਯਾਰ ਇਹ।
ਬਹੁਤ ਵੀਰੇ, ਬਹੁਤ। ਜਿੰਨਾ ਵੀ ਕਹਦੇ ਵੀਰੇ ਉਨਾ ਹੀ।
ਹਾਂ।
ਤੇ ਆਪਾਂ ਹੁਣ ਮੁੰਡੇ ਨੂੰ ਤਿਆਰ ਕੀਤਾ ਆਪਾਂ।
ਹਾਂਜੀ।
ਖੇਡਦਾ 40 ਤੋਂ ਕਿਲੋ ਖੇਡਣ ਲਾਇਆ, ਲਾਡੀ ਆ ਮੁੰਡਾ ਨੰਗਲ ਤੋਂ।
ਨੰਗਲ ਤੋਂ, ਹਾਂ, ਲਾਡੀ।
ਅੱਜ ਉਹ 75 75 ਖੇਡਦਾ ਪੂਰੀ ਵਧੀਆ। ਕਰੇ ਬਾਬਾ ਕਿਰਪਾ, ਆਪਦੇ ਸੁਪਨੇ ਉਹਦੇ ਚ ਹੀ ਦੇਖ ਲਾਂਗੇ।
ਹਾਂ, ਬਿਲਕੁਲ, ਬਿਲਕੁਲ ਬਾਈ, ਪਰਮਾਤਮਾ ਨਹੀਂ ਲਾਊਗਾ ਰੰਗ ਭਾਗ।
ਚਾਹਿਆ ਤਾਂ ਹਨਾ।
ਬਾਕੀ ਮਿਹਨਤ ਆ ਨਾ ਜਿਹੜੀ ਬਾਈ, ਇਹ ਬੰਦੇ ਨੂੰ ਥੋੜਾ ਬਹੁਤਾ ਦੇਰੀ ਤਾਂ ਲੱਗ ਜਾਂਦੀ ਹੈ ਕਈ ਵਾਰ, ਪਰ ਉਹਨੇ ਪਹੁੰਚ ਜਾਣਾ ਹੁੰਦਾ ਟਿਕਾਣੇ ਤੇ, ਮੰਜ਼ਿਲ ਤੇ।
ਹਾਂਜੀ।
ਜਿਵੇਂ ਕਹਿੰਦੇ ਕੱਛੂ ਕੁੰਮੇ ਵਾਲੀ ਚਾਲ, ਤੁਰਿਆ ਜਾਵੇ ਬੰਦਾ।
ਤੁਰਿਆ ਜਾਵੇ, ਮਿਹਨਤ ਤਾਂ ਬਹੁਤ ਆ ਜੀ।
ਹਾਂਜੀ, ਬਿਲਕੁਲ।
ਬਹੁਤ ਆ ਮੁੰਡੇ ਦੀ, ਹਾਂ।
ਤੇ ਹੋਰ ਗੁਰਜੀਤ, ਕੀ ਮੈਸੇਜ ਦੇਣਾ ਚਾਹੁੰਦੇ ਆ ਲਾਸਟ ਦੇ ਵਿੱਚ?
ਮੈਸੇਜ ਤਾਂ ਵੀਰੇ ਮੈਂ ਇਹੀ ਕਹਿਣਾ ਵੀ ਅੱਜ ਕੱਲ੍ਹ ਜਿਹੜੇ ਮੁੰਡੇ ਹੈਗੇ, ਵੀ ਮਿਹਨਤ ਕਰੋ, ਹਨਾ।
ਹਾਂਜੀ। ਹਾਂ ਬਾਈ।
ਮਿਹਨਤ ਤੋਂ ਬਿਨਾਂ ਕੁਝ ਨਹੀਂ ਵੀਰੇ ਯਾਰ।
ਬਿਲਕੁਲ ਬਾਈ।
ਜਿਹੜੇ ਆਹ ਡਰੱਗ ਡਰੁੱਗ ਦੇ ਚੱਕਰਾਂ 'ਚ ਨਾ ਪੈਣ।
ਹਾਂ ਬਾਈ।
ਵੀ ਇਹ ਤੋਂ ਪਾਸੇ ਰਹਿਣ, ਮਿਹਨਤ ਕਰਨ, ਮਿਹਨਤ ਵੀਰੇ ਰੰਗ ਲਿਆਉਂਦੀ ਲਿਆਉਂਦੀ।
ਲੈ ਕੇ ਹੀ ਆਉਂਦੀ।
ਜਿੰਨਾ ਚਿਰ ਅਸੀਂ ਖੇਡਿਆ ਨਾ, ਕੋਈ ਡਰੱਗ ਨਹੀਂ ਸੀ, ਕੁਛ ਨਹੀਂ ਸੀ ਵੀਰੇ।
ਹਾਂ ਬਾਈ।
ਮਿਹਨਤ ਕਰਦੇ ਸੀ, ਮਿਹਨਤ ਨਾਲ ਕਬੱਡੀ ਖੇਡਦੇ ਆ, ਖੁਰਾਕ ਖਾ ਕੇ।
ਬਿਲਕੁਲ ਬਾਈ।
ਦੇਸੀ ਖੁਰਾਕ ਖਾਓ ਵਧੀਆ।
ਹਾਂਜੀ।
ਤੇ ਵਧੀਆ ਮਿਹਨਤ ਕਰਕੇ ਖੇਡੋ, ਪਰਮਾਤਮਾ ਸੁਣਦਾ ਹੀ ਹੈ, ਇੱਕ ਨਾ ਇੱਕ ਦਿਨ ਸੰਘਰਸ਼, ਮਿਹਨਤ ਕਰ, ਮਿਹਨਤ ਦਾ ਫਲ ਮਿਲਣਾ ਹੀ
ਮਿਲਣਾ ਹੀ ਮਿਲਣਾ ਬਾਈ, ਬਿਲਕੁਲ ਬਾਈ। ਗੁਰਜੀਤ ਬਾਈ, ਧੰਨਵਾਦ ਤੇਰਾ ਟਾਈਮ ਦੇਣ ਲਈ।
ਬਿਲਕੁਲ।
ਮਿਹਰਬਾਨੀ, ਸ਼ੁਕਰੀਆ ਬਾਈ, ਧੰਨਵਾਦ।